ਲੈ ਵੀ ਭਾਊ, ਲੈ ਲਓ ਨਜ਼ਾਰੇ ਸਮੁੰਦਰ ਦੇ। ਵੇਖੋ ਸਮੁੰਦਰੀ ਜਹਾਜ਼ ਬਾਈ ਜੀ, ਹਿਸਾਬ ਨਾਲ 15-15, 16-16 ਆਪਣੀਆਂ ਬੱਸਾਂ ਜੋੜ ਕੇ ਵੀ ਤੇ ਮੇਰੇ ਹਿਸਾਬ ਨਾਲ ਵੀ ਜਹਾਜ਼ ਲੰਮਾ ਹੋਊ ਉਦੋਂ ਵੀ। ਤੇ ਤੁਸੀਂ ਦੇਖ ਸਕਦੇ ਆ ਜੀ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਸਮੁੰਦਰ ਦੇ ਨਜ਼ਾਰੇ ਵੀ ਕਿਵੇਂ ਅੰਗਰੇਜ਼ ਲੋਕ ਆਨੰਦ ਲੈਂਦੇ ਆ ਤੇ ਆਪਣੇ ਬੰਦੇ ਸਾਰੀ ਉਮਰ ਕਮਾਈ ਕਰਦੇ ਆ, ਵੀ ਸੋਚਦੇ ਆ ਵੀ ਆਪਣੇ ਪੁੱਤ ਦੀ ਜਾਇਦਾਦ ਬਣਾ ਲਈਏ, ਗਾਂਹ ਪੁੱਤ ਪੋਤਰਿਆਂ ਦੀ, ਗਾਂਹ ਪੜਦੋਤਰਿਆਂ ਦੀ ਜਾਇਦਾਦ ਬਣਾ ਲਈਏ, ਹੈ ਨਾ। ਸਿਸਟਮ ਪੀੜ੍ਹੀ ਦੀ ਪੀੜ੍ਹੀ ਦਰ ਇਹੋ ਹੀ ਸੋਚਦੇ ਰਹਿੰਦੇ ਆ ਤੇ ਕਦੀ ਉਹ ਬੰਦੇ ਵਿਹਲੇ ਨਹੀਂ ਹੁੰਦੇ, ਹੈ ਨਾ। ਤੇ ਅੱਜ ਤੁਸੀਂ ਲੈ ਰਹੇ ਹੋ ਨਜ਼ਾਰਾ ਸਮੁੰਦਰੀ ਜਹਾਜ਼ ਦਾ। ਵੇਖੋ ਬਾਈ ਜੀ, ਇਹ ਸਮੁੰਦਰੀ ਜਹਾਜ਼ ਦੇ ਵਿੱਚ ਬਾਈ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਸਿਆ ਹੋਇਆ ਹੈ ਜੀ ਇੱਕ, ਜਿਹਦੇ ਵਿੱਚ ਲੋਕ ਬਾਈ ਜੀ 7 ਦਿਨ ਕਮਾਉਂਦੇ ਆ ਤੇ ਅੱਠਵੇਂ ਦਿਨ ਬਾਈ ਜੀ ਲੋਕ ਆਨੰਦ ਲੈਣ ਆਉਂਦੇ ਆ ਜੀ ਸਮੁੰਦਰੀ ਜਹਾਜ਼ਾਂ ਦੇ ਵਿੱਚ। ਵੇਖੋ, ਲੋਕਾਂ ਦੇ ਘਰ ਵੀ ਬਣੇ ਹੋਏ ਆ ਜੀ, ਕਿਉਂਕਿ ਬਹੁਤ ਵੱਡੀ ਕੀਮਤ ਤੇ ਇਹ ਜਿਹੜੇ ਸਮੁੰਦਰੀ ਜਹਾਜ਼ਾਂ ਦੇ ਵਿੱਚ ਘਰ ਬਣੇ ਹੁੰਦੇ ਆ, ਖਰੀਦਣੇ ਪੈਂਦੇ ਆ ਇਹ ਗੱਲ, ਕਿਉਂਕਿ ਇਹ ਨਜ਼ਾਰੇ ਹੀ ਲੈਂਦੇ ਆ ਲੋਕ। ਇਹ ਨਹੀਂ ਸੋਚਦੇ, ਕਿਉਂਕਿ ਜਦੋਂ ਇਹਨਾਂ ਨੇ ਪੁੱਤ 16-17 ਸਾਲ ਦਾ ਹੋ ਜਾਂਦਾ ਹੈ ਜੀ ਤੇ ਅਲੱਗ-ਅਲੱਗ ਹੋ ਜਾਂਦੇ ਆ, ਕਿਉਂਕਿ ਜੰਮਦੇ ਬੱਚੇ ਅਲੱਗ ਹੋ ਜਾਂਦੇ, ਕਿਉਂਕਿ ਡਿਊਟੀਆਂ ਕਰਨਾ, ਉਹਨਾਂ ਦੇ ਬੱਚੇ ਪਹਿਲੇ ਦਿਨ ਤੋਂ ਹੀ ਗਿੱਝੇ ਹੁੰਦੇ ਆ ਅਲੱਗ-ਅਲੱਗ ਰਹਿਣ। ਤੇ ਬਾਅਦ ਵਿੱਚ ਜੀ ਸਿਸਟਮ 16, 17, 18 ਸਾਲ ਬਾਅਦ ਤੋਂ ਵੀ ਬਾਈ ਜੀ ਪੱਕੇ ਅਲੱਗ-ਅਲੱਗ ਹੋ ਜਾਂਦੇ ਆ, ਹੈ ਨਾ। ਤੇ ਨਜ਼ਾਰੇ ਲੈਂਦੇ ਆ ਲੋਕ। ਵੇਖੋ ਕਿਵੇਂ ਸਮੁੰਦਰੀ ਲਹਿਰਾਂ, ਕਿਉਂਕਿ ਬਹੁਤ ਬਹੁਤ ਵੱਡੇ ਜਹਾਜ਼ ਹੁੰਦੇ ਆ ਜਿਹੜੇ ਸਮੁੰਦਰਾਂ ਦੇ ਵਿੱਚ, ਕਿਉਂਕਿ ਇਹ ਕਾਫੀ ਵੱਡਾ ਜਹਾਜ਼ ਹੈ ਜੀ। ਤੇ ਇਹਦੋਂ ਵੀ ਵੱਡੇ ਜਹਾਜ਼ ਹੁੰਦੇ ਆ ਜੀ ਜਿਹੜੇ ਕਈ ਟਰੱਕਾਂ ਦੇ ਟਰੱਕ ਜਿਹੜੇ ਬਾਈ ਜੀ ਅਸੀਂ ਗੱਡੀਆਂ ਦੇ ਵਿੱਚੋਂ ਟਰੱਕ ਮੋੜਦੇ ਰਹੇ ਆ ਇਹਨਾਂ ਜਹਾਜ਼ਾਂ ਦੇ ਵਿੱਚੋਂ, ਇਹੋ ਜਿਹੇ ਸਿਸਟਮ ਬਣੇ ਹੋਏ ਆ ਜੀ। ਤੇ ਵੇਖੋ ਕਿਵੇਂ ਸਮੁੰਦਰ ਦੇ ਕੋਈ ਪਾਣੀ ਦਾ ਕੋਈ ਗਹਿਰਾਈ ਦਾ ਕੋਈ ਨਾਪ ਤੋਲ ਨਹੀਂ ਹੁੰਦਾ। ਵੀ ਸਿਆਣਿਆਂ ਨੇ ਆਖਿਆ ਵੀ ਨਾ ਤਾਂ ਕਦੀ ਸਮੁੰਦਰ ਦਾ ਕਿਸੇ ਨੇ ਗਹਿਰਾਈ ਨਾਪੀ ਆ ਤੇ ਨਾ ਕਦੀ ਪਾਣੀ, ਹੈ ਨਾ। ਇਹ ਸਮੁੰਦਰ ਦਿਨ ਵਿੱਚ ਇੱਕ ਵਾਰ ਉਤਰਦਾ ਤੇ ਇੱਕ ਵਾਰ ਚੜ੍ਹਦਾ ਐ ਬਾਈ ਜੀ। ਲਾ ਲਓ ਹਿਸਾਬ ਵੀ 4 ਵਜੇ ਸਮੁੰਦਰ ਚੜ੍ਹਨਾ ਸ਼ੁਰੂ ਹੋ ਜਾਂਦਾ ਤੇ ਪੂਰੀ ਤਰ੍ਹਾਂ ਲਹਿਰਾਂ ਜ਼ੋਰਾਂ ਦੇ ਨਾਲ ਇਹ ਚੜ੍ਹਦਾ ਤੇ ਦਿਨ ਦੇ ਵਿੱਚ ਫਿਰ ਇੱਕ ਵਾਰ ਇਹ ਸ਼ਾਮਾਂ ਨੂੰ ਪਿਛਾਂਹ ਹੋਣਾ ਲੱਗ ਪੈਂਦਾ ਜੀ, ਘਟਣ ਲੱਗ ਪੈਂਦਾ, ਫਿਰ ਉਹ ਉਸੇ ਜਗ੍ਹਾ ਤੇ ਆ ਜਾਂਦਾ। ਤੇ ਜਹਾਜ਼ ਵੇਖੋ ਕਿਵੇਂ ਬਾਈ ਜੀ, ਕਿੰਨੇ ਘਰ ਆ ਜਿਹੜੇ ਇਹਦੇ ਵਿੱਚ ਬੈੱਡ, ਕੁਰਸੀਆਂ, ਟੇਬਲ ਪੂਰੇ ਲੱਗੇ ਹੋਏ ਆ ਤੇ ਲੋਕ ਨਜ਼ਾਰੇ ਲੈਂਦੇ ਆ, ਹੈ ਨਾ। ਤੇ ਇਹੋ ਜਿਹੀ ਜ਼ਿੰਦਗੀ ਬਾਈ ਜੀ ਇਹੋ ਅੰਗਰੇਜ਼ ਹੀ ਮਾਣ ਸਕਦੇ ਆ, ਕਿਉਂਕਿ ਆਪਣੇ ਲੋਕਾਂ ਦੇ ਹਿੱਸੇ ਦੇ ਵਿੱਚ ਬਹੁਤ ਘੱਟ ਇਹੋ ਜਿਹੀ ਆਨੰਦ ਲਿਖੇ ਹੁੰਦੇ ਆ, ਹੈ ਨਾ। ਤੇ ਬਾਕੀ ਕੋਈ ਪਰਵਾਹ ਨਹੀਂ ਇਹਨਾਂ ਨੂੰ, ਖੁੱਲ੍ਹਾ ਪੈਸਾ ਹੁੰਦਾ ਹੈ ਨਾ। ਤੇ ਜੇ ਗੱਲ ਕਰੀਏ, ਵੇਖੋ ਕਿੱਡੀ ਸਪੀਡ ਦੇ ਨਾਲ ਇਹ ਜਿਹੜਾ ਪਾਣੀ ਜਾ ਰਿਹਾ ਤੇ ਸਮੁੰਦਰੀ ਜਹਾਜ਼ ਬਾਈ ਜੀ, ਇਹਦੇ ਥੱਲੇ ਪਤਾ ਨਹੀਂ ਕਿੰਨੇ ਕੁ ਪੱਖੇ, ਵੱਡੇ ਤੋਂ ਵੱਡੇ ਪੱਖੇ ਚੱਲਦੇ ਆ ਜਿਹੜੇ ਵੀ ਜੇ ਕਿਤੇ ਕੋਈ ਵੀ ਵੱਡੀ ਮੱਛੀ, ਜਿਵੇਂ ਵੇਲ ਮੱਛੀਆਂ ਕਈ ਆ ਜਾਂਦੀਆਂ ਨੇ ਜੀ, ਜਹਾਜ਼ਾਂ ਨੂੰ ਪਲਟਾ ਵੀ ਦਿੰਦੀਆਂ ਜੀ। ਤੇ ਉਹਨੂੰ ਆਰੇ ਵਾਲਾ ਬਲੇਡ ਲੱਗਾ ਹੁੰਦਾ ਹੈ ਜੀ, ਵੀ ਜੇ ਕਿਤੇ ਆ ਜੇ ਤੇ ਬਾਈ ਜੀ ਉਹ ਮੱਛੀ ਸੁੱਕੀ ਨਹੀਂ ਜਾਂਦੀ। ਤੇ ਜੇ ਕਿਤੇ ਕੋਈ ਤਕੜੀ ਵੇਲ ਮੱਛੀ ਗੁੱਸੇ 'ਚ ਆਣ ਕੇ ਕਿਤੇ ਟਿਕਾਣੇ ਤੇ ਮਾਰ ਦੇ ਟੱਕਰ, ਤੇ ਬਾਈ ਜੀ ਜਹਾਜ਼ ਦਾ ਪਲਟਾ ਪਲਟਾ ਕੇ ਮੂਧੇ ਕਰ ਦਿੰਦੀਆਂ ਵੇਲ ਮੱਛੀਆਂ ਬਾਈ ਜੀ। ਐਡੀਆਂ ਐਡੀਆਂ ਵੇਲ ਮੱਛੀਆਂ ਹੁੰਦੀਆਂ ਨੇ ਸਮੁੰਦਰਾਂ ਦੇ ਵਿੱਚ। ਤੇ ਅਸੀਂ ਬਾਈ ਜੀ ਬੰਬੇ ਯਕੀਨ ਕਰਕੇ ਜਾਣਿਆ ਜੇ ਵੀ ਐਡੀਆਂ ਐਡੀਆਂ ਮੱਛੀਆਂ ਅਸੀਂ ਖੁਦ ਵੇਖੀਆਂ ਵੀ ਵੱਡੀਆਂ ਵੱਡੀਆਂ ਰੇਹੜੀਆਂ, ਜਿੱਡੀਆਂ ਆਪਾਂ ਪੱਠਿਆਂ ਵਾਲੀਆਂ ਰੇਹੜੀਆਂ ਨਹੀਂ ਹੁੰਦੀਆਂ, ਵੀ ਚੰਗੀ ਤਕੜੀ ਰੇਹੜੀ ਬਣਾਈ ਹੋਵੇ ਤੇ ਫਿਰ ਵੀ ਉਹਦੇ ਉੱਤੇ ਮੱਛੀ ਲੱਦੀ ਤੇ ਬਾਈ ਜੀ ਜਿੰਨੀ ਰੇਹੜੀ ਦੇ ਉੱਤੇ ਸੀ ਨਾ, ਉਨੀ ਗਾਂਹ ਨੂੰ ਤੇ ਉਨੀ ਪਿਛਾਂਹ ਨੂੰ, ਵੀ ਹਿਸਾਬ ਨਾਲ ਬੱਸ ਜਿੱਡੀ ਮੱਛੀ ਸੀ, ਜਿਹੜੀਆਂ ਲੱਦ ਲੱਦ, ਇੱਕ ਨਹੀਂ ਪਤਾ ਨਹੀਂ ਕਿੰਨੀਆਂ ਸੈਂਕੜੇ ਮੱਛੀਆਂ ਜਿਹੜੀਆਂ ਸਮੁੰਦਰਾਂ 'ਚੋਂ ਫੜਦੇ ਆ ਜੀ। ਤੇ ਇਹਨਾਂ ਦੇ ਵਿੱਚ ਹੀ ਹੋਟਲ ਬਣੇ ਆ, ਸਾਰਾ ਸਿਸਟਮ, ਸੌਣਾ ਬਹਿਣਾ। ਬਾਈ ਜੀ ਇਹ ਜਦੋਂ ਚਲੇ ਜਾਂਦੇ ਆ ਨਾ, ਫਿਰ ਪਤਾ ਨਹੀਂ ਕਿੰਨਿਆਂ ਕਿੰਨਿਆਂ ਮਹੀਨਿਆਂ ਬਾਅਦ ਇਹ ਵਾਪਸ ਪਰਤਦੇ ਆ। ਇਹ ਲੋਕ ਜਿਹੜੇ ਹੁੰਦੇ ਆ ਜੀ, ਇਹ ਨਹੀਂ ਵੀ ਆਪਣੇ ਲੋਕਾਂ ਵਾਂਗੂ ਇਹਨਾਂ ਨੇ ਇੱਕ ਘਰ ਬਣਾ ਲਿਆ ਤੇ ਸਾਰੀ ਉਮਰ ਉੱਥੇ ਕੱਢ ਦੇਣੀ ਆ, ਇਸ ਤਰ੍ਹਾਂ ਨਹੀਂ ਆ। ਇਹ ਅਲੱਗ-ਅਲੱਗ ਜਗ੍ਹਾ ਤੇ ਜਾ ਕੇ, ਜਿਵੇਂ ਕਦੀ ਸਮੁੰਦਰਾਂ 'ਚ, ਕਦੀ ਕਿਤੇ, ਕਦੀ ਕਿਤੇ, ਅਲੱਗ-ਅਲੱਗ ਜਗ੍ਹਾ ਬਦਲ ਦਿੰਦੇ ਆ ਜੀ। ਸਵਾਦ ਹੀ ਲੈਂਦੇ ਆ ਬਾਈ ਜੀ ਜ਼ਿੰਦਗੀ ਦਾ। ਤੇ ਬਾਕੀ ਤੁਸੀਂ ਵੀਡੀਓ ਸ਼ੇਅਰ ਕਰੀ ਚੱਲਿਆ ਤੇ ਦੇਖੀ ਚੱਲਿਆ ਜੇ ਵੀ ਕਿਵੇਂ ਜਾ ਰਿਹਾ ਜੀ ਸਮੁੰਦਰ 'ਚ। ਪੂਰੀਆਂ ਬਿਲਡਿੰਗਾਂ ਜਿਹੜੀਆਂ ਤੁਸੀਂ ਦੇਖ ਰਹੇ ਨਾ ਵੀ ਛੋਟੇ ਛੋਟੇ ਖਾਨੇ ਜਿਹੇ ਬਣੇ, ਬਾਈ ਜੀ ਇਹ ਘਰ ਬਣੇ ਹੋਏ ਆ, ਬਿਲਡਿੰਗਾਂ ਬਣੀਆਂ ਹੋਈਆਂ ਵਾ। ਇਹਨਾਂ ਦੇ ਵਿੱਚ ਸੋਫੇ, ਬੈੱਡ, ਕੁਰਸੀਆਂ, ਟੇਬਲ, ਬਾਥਰੂਮ ਤੇ ਹਰ ਇੱਕ ਚੀਜ਼ ਬਾਈ ਜੀ ਇਹਦੇ ਵਿੱਚ ਮਿਲਦੀ ਆ ਜੀ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਜਹਾਜ਼ਾਂ ਦਾ ਆਨੰਦ ਮਾਣਦੇ ਆ ਦੋਸਤੋ। ਤੇ ਜੇ ਕਿਤੇ ਮੌਕਾ ਬਾਈ ਜੀ ਕਿਸੇ ਦਾ ਮਿਲੇ ਤਾਂ ਜ਼ਰੂਰ ਬਾਈ ਜੀ ਸੈਰ ਸਪਾਟਾ ਕਰਕੇ ਜ਼ਰੂਰ ਦੇਖਿਆ ਜੇ, ਕਿਉਂਕਿ ਸਾਰੀ ਉਮਰ ਪੈਸਾ ਸਿਆਣਿਆਂ ਆਖਿਆ ਨਾਲ ਨਹੀਂ ਜਾਣਾ। ਬਾਈ ਜੀ, ਇੱਕ ਤੁਹਾਨੂੰ ਮੈਂ ਇਹੋ ਜਿਹੀ ਵੀਡੀਓ ਦਿਖਾਊਂਗਾ ਵੀ ਪਤਾ ਨਹੀਂ ਕਾਫੀ ਕਿਲੋ ਸੋਨਾ ਬਾਈ ਜੀ ਉਹਦੇ ਗਲ ਦੇ ਵਿੱਚ ਪਾਇਆ ਸੀ ਬੰਦੇ ਦੇ, ਤੇ ਜਿਸ ਦਿਨ ਉਹ ਇਸ ਦੁਨੀਆ ਤੋਂ ਤੁਰ ਗਿਆ ਨਾ, ਸੋਨਾ ਸਾਨਾ ਬਾਈ ਜੀ ਸਾਰਾ ਕੁਝ ਇੱਥੇ ਹੀ ਰਹਿ ਗਿਆ। ਤੇ ਇਸ ਤੋਂ ਪਤਾ ਲੱਗਦਾ ਹੈ ਬਾਈ ਜੀ, ਨਾਲ ਨਹੀਂ ਕੁਝ ਜਾਂਦਾ, ਸਾਰਾ ਕੁਝ ਇੱਥੇ ਰਹਿ ਜਾਂਦਾ ਹੈ, ਹੈ ਨਾ। ਤੇ ਵੇਖੋ ਕਿੱਡੀ ਸਪੀਡ ਦੇ ਨਾਲ ਇਹ ਜਿਹੜਾ ਜਹਾਜ਼ ਆ, ਕਿਉਂਕਿ ਆਪਣੀਆਂ ਬੰਦਰਗਾਹਾਂ ਬਣੀਆਂ ਹੁੰਦੀਆਂ ਇਹਨਾਂ ਦੀਆਂ, ਜਾ ਕੇ ਇਹ ਬੰਦਰਗਾਹਾਂ ਦੇ ਉੱਤੇ ਰੁਕਦੇ ਆ ਤੇ ਉੱਥੇ ਹੀ ਆਨੰਦ ਬੰਦਰਗਾਹਾਂ ਤੇ ਹੀ ਲੈਂਦੇ ਆ। ਕਦੀ ਕਿਸੇ ਬੰਦਰਗਾਹ ਤੇ, ਕਦੀ ਕਿਸੇ ਬੰਦਰਗਾਹ ਤੇ, ਇਸ ਤਰ੍ਹਾਂ ਇਹ ਸਵਾਦ ਲੈਂਦੇ ਆ ਬਾਈ ਜੀ। ਤੇ ਬਾਈ ਜੀ ਤੁਸੀਂ ਵੇਖੋ ਕਿਵੇਂ ਸਮੁੰਦਰੀ ਜਿਹੜੀਆਂ ਲਹਿਰਾਂ ਵਾ, ਕਿੱਡੀ ਸਪੀਡ ਦੇ ਨਾਲ ਬਾਈ ਜੀ ਪਾਣੀ ਜਾ ਰਿਹਾ। ਇੰਨੀ ਸਪੀਡ ਦੇ ਨਾਲ ਬਾਈ ਜੀ ਆਪਣੇ ਐਂ ਲੱਗਦਾ ਜਿੱਥੋਂ ਕਿਤੇ ਦਰਿਆ ਟੁੱਟਦਾ ਨਾ ਜਦੋਂ ਕਿਤੇ ਵੀ ਜਿੰਨੀ ਸਪੀਡ ਨਾਲ ਪਾਣੀ ਯਕਦਮ ਭੱਜਦਾ ਵਾ, ਉਸ ਹਿਸਾਬ ਦੇ ਨਾਲ ਇਹ ਪਾਣੀ ਇੰਨੀ ਸਪੀਡ ਦੇ ਨਾਲ ਜਾ ਰਿਹਾ ਵੀ ਜਿਵੇਂ ਕਿਸੇ ਚੀਜ਼ ਵੱਲ ਨੂੰ ਛੱਡਿਆ ਹੋਵੇ, ਵੀ ਜਾਂ ਤਾਂ ਦਰਿਆ ਟੁੱਟ ਜਾਂਦੇ ਆ, ਉਦੋਂ ਇੰਨੀ ਸਪੀਡ ਨਾਲ ਆਪਾਂ ਨੂੰ ਦੇਖਣ ਨੂੰ ਮਿਲੂਗਾ ਪਾਣੀ। ਤੇ ਬਹੁਤ ਜ਼ਿਆਦੀਆਂ ਵੇਖੋ ਨੇੜੇ ਸ਼ਹਿਰ ਵੀ ਵਸੇ ਹੋਏ ਆ ਜੀ, ਅਲੱਗ-ਅਲੱਗ ਜਗ੍ਹਾ ਤੇ ਟਾਪੂ ਜਿਹੇ ਬਣੇ ਆ, ਬਿਲਡਿੰਗਾਂ ਬਣੀਆਂ ਹੋਈਆਂ ਜੀ। ਜਾ ਕੇ ਉੱਥੇ ਆਪਣਾ ਸਟਾਪ ਕਰਦੇ ਆ ਜੀ, ਜਿੱਥੇ ਕਿਤੇ ਆਨੰਦ ਲੈਂਦੇ ਆ, ਜਿੱਥੇ ਇਹਨਾਂ ਦੇ ਹੋਰ ਵੀ ਅੰਗਰੇਜ਼ ਰਹਿੰਦੇ ਆ ਜੀ, ਵੇਖੋ, ਹੈ ਨਾ। ਤੇ ਜਹਾਜ਼ ਵੇਖੋ, ਹੁਣ ਬੈਕ ਸਾਈਡ ਨਜ਼ਰ ਮਾਰੋ ਵੀ ਇੱਕ ਪੱਖਾ ਬਾਈ ਜੀ ਇਹਦੇ ਬੈਕ ਸਾਈਡ ਵਾਲੇ, ਬੈਕ ਸਾਈਡ ਵੀ ਲੱਗਾ ਹੁੰਦਾ ਤੇ ਅੱਗੇ ਵੀ ਹੁੰਦਾ ਹੈ ਜੀ। ਤੇ ਇੰਨੀ ਜ਼ਿਆਦਾ ਸਪੀਡ ਹੁੰਦੀ ਹੈ ਜੀ ਵੀ ਮੱਛੀ ਮੁੱਛੀ ਸਭ ਕੁਝ ਨੱਪ ਕੇ ਲੰਘਾ ਦਿੰਦਾ ਬਾਈ ਜੀ। ਕੋਈ ਵੀ ਚੀਜ਼ ਆ ਜੇ ਤਾਂ ਬਾਈ ਜੀ ਅੜਨ ਨਹੀਂ ਉਹ ਦਿੰਦਾ, ਵੀ ਐਡਾ ਭਾਰੀ ਪੱਖਾ ਹੁੰਦਾ ਏ। ਤੇ ਬਾਕੀ ਆਹ ਵੇਖੋ ਜਿਹੜੀਆਂ ਸਾਈਡਾਂ ਤੇ ਸਮੁੰਦਰਾਂ ਤੇ ਘਰ ਬਣੇ ਆ ਲੋਕਾਂ ਦੇ, ਉਹ ਵੀ ਤੁਹਾਨੂੰ ਨਜ਼ਰ ਆ ਰਹੇ ਆ ਜੀ ਕਿਵੇਂ ਜਿੱਥੇ ਕਿਤੇ ਇਹਨਾਂ ਦੇ ਕੋਈ ਹੋਰ ਬੰਦੇ ਡਿਊਟੀਆਂ ਕਰਦੇ ਆ, ਹੈ ਨਾ, ਉਹ ਸਾਰੇ ਹੀ ਇਸੇ ਜਹਾਜ਼ ਦੇ ਵਿੱਚ ਲੱਖਾਂ ਰੁਪਈਆ ਤਨਖਾਹ ਲੈਂਦੇ ਆ ਬੰਦੇ, ਜਿਹੜੇ ਇੱਥੇ ਇਹਨਾਂ ਜਹਾਜ਼ਾਂ ਦੇ ਵਿੱਚ ਨੌਕਰੀਆਂ ਕਰਦੇ ਆ ਤੇ ਜਿਹੜੇ ਇਹਨਾਂ ਨੂੰ ਚਲਾਉਂਦੇ ਆ ਬਾਈ ਜੀ। ਤੇ ਉਹਨਾਂ ਦੇ ਸਾਰੇ ਸਾਰੇ ਪਰਿਵਾਰ, ਫੈਮਲੀਆਂ ਵੀ ਇਸੇ ਜਹਾਜ਼ਾਂ ਦੇ ਵਿੱਚ ਹੀ ਗੁਜ਼ਾਰ ਦਿੰਦੇ ਆ ਇਹ ਲੋਕ। ਬਹੁਤ ਆਨੰਦ ਦੇ ਜ਼ਿੰਦਗੀ ਜੀਂਦੇ ਆ ਬਾਈ ਜੀ। ਤੇ ਬਾਕੀ ਤੁਸੀਂ ਵੇਖੀ ਚਲੋ, ਤੁਹਾਨੂੰ ਮੈਂ ਦਰਸ਼ਨ ਸਮੁੰਦਰੀ ਜਹਾਜ਼ ਦੇ ਕਰਾਉਣ ਲਈ ਲੈ ਕੇ ਆਇਆ ਵੀ ਅੱਜ ਭਰਾਵਾਂ ਨੂੰ ਸਮੁੰਦਰੀ ਜਹਾਜ਼ ਦੇ ਦਰਸ਼ਨ ਕਰਾਈਏ, ਕਿਉਂਕਿ ਬੜੇ ਬੰਦੇ ਕਿਸ਼ਤੀਆਂ ਨੂੰ ਵੀ ਸਮੁੰਦਰੀ ਜਹਾਜ਼, ਵੱਡੇ ਜਿਹੜੇ ਹੁੰਦੇ ਨਾ ਬੇੜੇ ਜਿਹੇ, ਉਹਨਾਂ ਨੂੰ ਵੀ ਸਮੁੰਦਰੀ ਜਹਾਜ਼ ਆਖੀ ਜਾਂਦੇ ਆ। ਮੈਂ ਕਿਹਾ ਵੀ ਇੱਕ ਨਾ ਬੰਦਿਆਂ ਨੂੰ ਵਿਖਾ ਦਈਏ ਵੀ ਭਾਈ ਸਾਹਿਬ ਜੀ, ਇਹਨੂੰ ਸਮੁੰਦਰੀ ਜਹਾਜ਼ ਕਹਿੰਦੇ ਜੇ। ਜਿਹੜੀਆਂ ਅਗਨ ਬੋਟ ਵੱਡੇ ਵੱਡੇ ਆ ਨਾ, ਕਈ ਉਹਨੂੰ ਹੀ ਆਖ ਦਿੰਦੇ ਆ, ਬਾਈ ਜੀ ਇਹ ਸਮੁੰਦਰੀ ਜਹਾਜ਼ ਆ, ਹੈ ਨਾ। ਵੇਖੋ ਕਰਾਂ ਕਿੱਡੀ ਬਰੀਕੀ ਦੇ ਨਾਲ ਜਿਹੜਾ ਜਹਾਜ਼ ਆ, ਕਿੰਨਾ ਅਗਲੀ ਸਾਈਡ ਤੋਂ ਵੀ ਲੰਬਾ ਹੈ ਜੀ, ਤੇ ਪੂਰੀ ਕਰਾਂ ਕਿਸ਼ਤੀ ਵਾਂਗੂ ਚੁੰਝ ਬਣੀ ਹੋਈ ਹੈ ਜੀ। ਤੇ ਬਿਲਡਿੰਗਾਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਸਾਈਡ ਤੇ। ਦੇਖੋ, ਵੱਡੀਆਂ ਵੱਡੀਆਂ ਲਿਫਟਾਂ ਜੀਆਂ। ਬਾਈ ਜੀ, ਇਹ ਬੰਦਰਗਾਹਾਂ ਬਣੀਆਂ ਹੁੰਦੀਆਂ ਜੀ, ਜਿੱਥੇ ਇੱਥੋਂ ਲੋਕ ਚੜ੍ਹਦੇ ਵੀ ਆ ਤੇ ਉਤਰਦੇ ਵੀ ਆ, ਵੀ ਜਿਹੜਾ ਆਨੰਦ ਮਾਣ ਲੈਂਦਾ ਜੀ ਜਹਾਜ਼ ਦੀ, ਇਹ ਸਟੇ ਲੈਂਦੇ ਆ ਫਿਰ ਉਸ ਜਗ੍ਹਾ ਤੇ ਜਾ ਕੇ। ਤੇ ਦੇਖੋ ਹੁਣ ਕਿਸ਼ਤੀਆਂ ਜਿਹੜੀਆਂ ਵੱਡੇ ਅਗਨ ਬੋਟ ਜਿਹੜੇ ਜਿਹਨੂੰ ਕਹਿ ਦਿੰਦੇ ਆ ਜੀ, ਉਹ ਵੀ ਨਾਲ ਨਾਲ ਹੀ ਰਹਿੰਦੇ ਇਹਨਾਂ ਦੇ, ਜਿਹਦੇ ਵਿੱਚ ਪੂਰੀ ਨਿਗਰਾਨੀ ਰਹਿੰਦੀ ਆ ਤੇ ਬੰਦੇ ਜਿਹੜੇ ਪੂਰੇ ਮੌਜੂਦ ਹੁੰਦੇ ਆ ਜੀ। ਜੇ ਕਿਤੇ ਜ਼ਰੂਰਤ ਪੈ ਜੇ ਤੇ ਜੇ ਕਿਤੇ ਡੱਕਣਾ ਤੇ ਇਹਨਾਂ ਨੇ ਜਾ ਕੇ ਪਹਿਲੋਂ ਵੱਡੇ ਵੱਡੇ ਰੱਸੇ ਹੁੰਦੇ ਆ ਜੀ, ਵੀ ਹਿਸਾਬ ਨਾਲ ਹੁਣ ਤੁਹਾਨੂੰ ਦੱਸੀਏ ਵੀ ਓਨਾ ਮੋਟਾ ਆਪਣਾ ਬੰਦਾ ਨਹੀਂ ਹੁੰਦਾ ਜਿੱਡੇ ਮੋਟੇ ਰੱਸੇ ਹੁੰਦੇ ਆ ਜੀ, ਜਿਹੜੇ ਇਹਨਾਂ ਨੂੰ ਬੰਨ੍ਹਣ ਵਾਸਤੇ ਬੰਦਰਗਾਹਾਂ ਤੇ ਜਦੋਂ ਬੰਨ੍ਹਦੇ ਆ ਨਾ, ਤੇ ਵਰਤੇ ਜਾਂਦੇ ਆ ਜੀ। ਤੇ ਵੇਖੋ ਕਿਵੇਂ ਘਰ ਬਣੇ ਨੇ, ਵਾਈਫਾਈ ਲੱਗੇ ਹੋਏ ਹੈ ਨਾ, ਪੂਰੀ ਸੁਵਿਧਾ ਦੇ ਨਾਲ। ਇਹ ਨਹੀਂ ਗੱਲ ਵੀ ਕਿਤੇ ਵੀ ਬੰਦਾ ਬੈਠਾ ਹੋਊ ਤੇ ਰੇਂਜ ਨਾ ਆਊਗੀ, ਪੂਰੀ ਰੇਂਜ, ਨੈਟਵਰਕ ਪੂਰਾ ਆਊਗਾ, ਕਿਉਂਕਿ ਵੇਖੋ ਵਾਈਫਾਈ ਵੀ ਨਾਲ ਲੱਗੇ ਹੋਏ ਆ ਜੀ, ਹੈ ਨਾ। ਤੇ ਲੋਕ ਕਿਵੇਂ ਖਿੜਕੀਆਂ ਦੇ ਵਿੱਚ ਖੜ੍ਹੇ ਹੋ ਕੇ ਦੇਖ ਰਹੇ ਆ ਜੀ, ਲਾਈਟਾਂ ਜਗ ਰਹੀਆਂ ਅੰਦਰੋਂ, ਤੁਸੀਂ ਦੇਖ ਰਹੇ ਹੋਗੇ ਵੀ ਅੰਦਰ ਦਾ ਨਜ਼ਾਰਾ ਵੇਖੋ ਕਿਵੇਂ ਜਿਹੜੀ ਲਾਈਟ ਜਗ ਰਹੀ ਹੈ ਜੀ ਬਿਲਡਿੰਗ ਦੇ ਵਿੱਚ। ਤੇ ਸ਼ਾਮਾਂ ਦਾ ਸਮਾਂ ਹੋ ਚੁੱਕਾ ਹੈ, ਹੈ ਨਾ, ਤੇ ਹਨੇਰਾ ਹੁੰਦਾ ਜਾ ਰਿਹਾ ਜੀ।
ਤੇ ਅਗਨ ਬੋਟ ਵੀ ਜਿਹੜੇ ਇਹਦੇ ਚਾਰ ਚੁਫੇਰੇ ਹੀ ਘੁੰਮਦੇ ਰਹਿੰਦੇ ਆ, ਪੂਰੀ ਨਿਗਰਾਨੀ ਰੱਖੀ ਜਾਂਦੀ ਆ ਵੀ ਇਹ ਨਹੀਂ ਗੱਲ ਵੀ ਕਿਤੇ ਛੋਟੇ ਮੋਟੇ ਕੰਮ ਆ। ਉਹ ਵੇਖੋ, ਇੱਕ ਅਗਨ ਬੋਟ ਬਾਈ ਜੀ ਬੈਕ ਸਾਈਡ ਤੇ ਵੀ ਇਹਦੇ ਖੜ੍ਹਾ ਹੋਇਆ ਹੈ ਜੀ। ਤੇ ਇਹਨਾਂ ਅਗਨ ਬੋਟਾਂ ਤੇ ਹੀ ਉਹ ਸਵਾਰੀਆਂ ਲੈ ਕੇ ਜਾਂਦੇ ਆ ਤੇ ਬਿਠਾ ਕੇ ਵਾਪਸ ਲੈ ਕੇ ਜਾਂਦੇ ਆ ਕਈ, ਜਿੱਥੇ ਵੀ ਆਪਣੀ ਜਗ੍ਹਾ ਤੇ ਜਾਣਾ ਹੋਵੇ। ਤੇ ਬਾਕੀ ਕਿਵੇਂ ਦੀ ਲੱਗੀ ਵੀਡੀਓ, ਸ਼ੇਅਰ ਕਰਿਆ ਜੇ ਵੱਧ।